ਕਰਨੀ ਸਿੱਖ ਰਾਜ ਵੀ ਕੋਈ ਜ਼ਿਕਰ ਹੋਇਆ ਜਥੇਦਾਰ ਸਾਹਿਬ ਦਾ ਵੀ ਤੁਸੀਂ ਕੋਈ ਆਖਾ ਸਾਂਝ ਪਾ ਵਾਅਦਾ ਕਰਦੇ ਆ ਤੁਹਾਡੇ ਨਾਲ, ਜਿੰਨਾ ਚਿਰ ਸਾਡੇ ਚੱਲਦੇ ਨੇ।
ਸੰਮੀ ਖਾਨ ਨੂੰ ਕਿਹਾ ਲਲਕਾਰਾ, ਸੰਮੀ ਖਾਨ ਨੂੰ ਕਿਹਾ ਲਲਕਾਰਾ, ਓਏ ਅੱਜ ਸਿੱਖਾਂ ਤੇ ਪਠਾਣਾਂ ਦਾ ਤੇਰਾ ਦੀਆ।
ਬਖਸ਼ਿਸ਼ ਕਰਨ, ਸਾਡੀ ਵੀ ਅਰਦਾਸ ਹੈ। Punjab ਚੌਵੀ ਨਿਊਜ਼ ਜਿਹੜੇ ਚੈਨਲ ਵਾਲੇ ਵੀਰ ਆਏ ਨੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪ੍ਰੋਗਰਾਮ ਦੀ ਕਵਰੇਜ ਕਰਨ ਵਾਸਤੇ ਪਹੁੰਚੇ ਨੇ ਇਹਨਾਂ ਦੀ ਟੀਮ। ਜੀ ਆਇਆਂ ਨੂੰ ਆਖਦੇ ਆ। ਇਕੱਠੇ ਹੋ ਗਏ। ਸਰਦਾਰ ਮਹਾਂ ਸਿੰਘ ਕਹਿਣ ਲੱਗਾ, ਪਿਆਰੇ ਖਾਲਸਾ ਜੀ, ਦੁਸ਼ਮਣ ਚੜ੍ਹ ਕੇ ਆ ਰਿਹਾ, ਦੁਸ਼ਮਣ ਦੀ ਫੌਜ ਦੀ ਗਿਣਤੀ ਜ਼ਿਆਦਾ ਹੈ, ਸਾਡੀ ਥੋੜੀ, ਮੈਨੂੰ ਪਤਾ ਹੈ। ਪੰਜਾਹ ਹਜ਼ਾਰ ਫੌਜ ਨਾਲ ਇੱਕ ਕਰਦਾ ਪੰਦਰਾਂ ਅਪ੍ਰੈਲ ਅਠਾਰਾਂ ਸੌ ਸੈਂਤੀ ਈਸਵੀ ਨੂੰ ਦੁਸ਼ਮਣ ਦਾ ਦਲ ਤੁਰਿਆ। ਚੌਵੀ ਅਪ੍ਰੈਲ ਨੂੰ ਲੁੱਡੀ ਖਾਨੇ ਪਹੁੰਚ ਗਿਆ। ਉੱਥੋਂ ਅਫਰੀਦੀਆਂ ਨੂੰ ਸੰਮੀ ਖਾਨ ਨੇ ਆਪਣੇ ਨਾਲ ਗੰਢ ਲਿਆ ਮਾਇਆ ਦਾ ਲਾਲਚ। ਕਿਰਪਾ ਕਰ ਮੈਂ ਵੀ ਸਿੱਖੀ ਸਰੂਪ ਅੰਦਰ ਆ ਜਾਵਾਂ। ਇਹ ਸਾਡੀ ਵੀ ਅਰਦਾਸ ਹੈ। ਮਹਾਰਾਜ ਰਹਿਮਤ ਕਰਿਓ। ਜਿਹੜੇ ਆਪ ਪਿਆਰੇ ਬੋਲ ਕੇ ਅਰਦਾਸ ਕਰਦੇ, ਇਹ ਤੋਂ ਵੱਧ ਕੇ ਖੁਸ਼ੀ ਦੀ ਗੱਲ ਹੋ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰੋਗਰਾਮ ਪਿੰਡ ਚੱਕ ਬਸ਼ੇਸ਼ਰਪੁਰ ਬਾਬਾ ਠਕਰਾਂ ਵਾਲਾ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਹੋਇਆ। ਇਹ ਸਾਡੇ ਵੱਡੇ ਵੀਰ, ਬਹੁਤ ਸਤਿਕਾਰਯੋਗ ਡਾਕਟਰ ਅਵਤਾਰ ਸਿੰਘ ਯੂਕੇ, ਜੋ ਕਿ ਸਮਾਜ ਸੇਵੀ, ਸਾਡੇ ਹਲਕੇ ਦੇ ਮਸ਼ਹੂਰ ਮ- ਸੇਵਾਦਾਰ ਹਨ। ਅਸੀਂ ਉਹਨਾਂ ਦੇ ਮੰਨ ਲਓ ਇਹ ਸਹਿਯੋਗ ਜੋ ਦੇ ਰਹੇ ਆ ਸੰਗਤ ਨੂੰ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਸਮੇਂ-ਸਮੇਂ ਨਾਲ ਉਹ ਸਾਡੇ ਹਲਕੇ ਵਿੱਚ ਜਿੱਥੇ ਵੀ ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਆ ਸੇਵਾ ਦੀ, ਉਹ ਜ਼ਰੂਰ ਵੱਧ ਚੜ੍ਹ ਚੜ੍ਹ ਕੇ ਅੱਗੇ ਹੋ ਕੇ ਸੇਵਾ ਕਰਦੇ ਹਨ। ਉਹਨਾਂ ਦਾ ਸਮੂਹ ਪਰਿਵਾਰ ਵੀ ਇੱਦਾਂ ਹੀ ਆ। ਪਿੰਡ ਰਸੂਲਪੁਰ ਵਿਖੇ ਪਿੱਛੇ ਉਹਨਾਂ ਦੇ ਪੁੱਤਰ ਡਾਕਟਰ ਸੁਖਵੀਰ ਸਿੰਘ ਉਹਨਾਂ ਵੱਲੋਂ ਵੀ ਸੇਵਾ ਕੀਤੀ ਗਈ ਸੀ। ਸਾਡੇ ਨਗਰ ਵਿੱਚ ਗੁਰਦੁਆਰਾ ਸਾਹਿਬ ਦੇ ਵਿੰਡੂਆਂ ਦੀ ਸੇਵਾ ਕੀਤੀ ਗਈ ਸੀ। ਅਸੀਂ ਇਸ ਕਰਕੇ ਦੱਸਣਾ ਇਹ ਚਾਹੁੰਦੇ ਹਾਂ ਵੀ ਸਮੇਂ-ਸਮੇਂ ਨਾਲ ਇਹ ਪਰਿਵਾਰ ਸੇਵਾ ਕਰਦਾ ਹੀ ਰਹਿੰਦਾ ਹੈ। ਇਹ ਇੰਨੀਆਂ ਕੁ ਬੇਨਤੀਆਂ ਸਾਡੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।